ਹੈਲੋ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਜਿਹੜਾ ਪੌਂਚਾ ਹੁੰਦਾ ਹੈਗਾ ਸਲਵਾਰ ਦਾ, ਉਹਦੇ ਤੇ ਗੁੰਮ ਲੈਸ ਕਿਸ ਤਰ੍ਹਾਂ ਲਾ ਸਕਦੇ ਹਾਂ ਜਾਂ ਗੁੰਮ ਪਾਈਪਿੰਗ ਕਿਸ ਤਰ੍ਹਾਂ ਲਾ ਸਕਦੇ ਹਾਂ। ਆਹ ਵਾਲੀ ਆਪਣੇ ਕੋਲੇ ਹੈਗੀ ਹੈਗੀ ਲੈਸ ਤੇ ਆਹ ਵਾਲਾ ਆਪਣਾ ਹੈਗਾ ਪੌਂਚਾ। ਇਹਨੂੰ ਕਿਸ ਤਰ੍ਹਾਂ ਗੁੰਮ ਕਰਨਾ ਹੈ, ਇਸ ਤਰ੍ਹਾਂ ਰੱਖ ਲੈਣੀ ਆਪਾਂ ਲੈਸ ਪੌਂਚੇ ਤੇ। ਇਹਦੇ ਵਾਲ ਕੱਢ ਲੈਣੇ ਆ ਪਹਿਲਾਂ, ਜਮ੍ਹਾਂ ਕੰਨੀ ਤੇ ਰੱਖਣੀ ਆ। ਫਿਰ ਆਪਾਂ ਆਹ ਆਹ ਵਾਲਾ ਇਹਦੇ ਤੇ ਆਪਣੀ ਬੁਕਰਮ ਅਟੈਚ ਕੀਤੀ ਹੋਈ ਆ, ਇਹ ਵਾਲਾ ਆਪਾਂ ਪੌਂਚਾ ਜਮ੍ਹਾਂ ਕੰਨੀ ਤੇ ਰੱਖ ਕੇ ਇਸ ਤਰ੍ਹਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਧਿਆਨ ਰੱਖਣਾ ਹੈ ਵੀ ਆਪਣੀ ਜਿਹੜੀ ਲੈਸ ਆ ਬੁਕਰਮ ਤੋਂ ਨਿਕਲੀ ਨਾ ਆਵੇ ਬਾਹਰ। ਇਸ ਤਰ੍ਹਾਂ ਆਪਾਂ ਜਿਹੜੀ ਆਪਣੀ ਲੈਸ ਆ ਉਹਨੂੰ ਰੱਖ ਲੈਣਾ, ਫਿਰ ਉੱਪਰ ਪੌਂਚਾ, ਇਹਦੇ ਤੇ ਲਾ ਦੇਣੀ ਸਿਲਾਈ। ਦੇਖੋ ਜੀ, ਆਪਣੀ ਜਿਹੜੀ ਗੁੰਮ ਲੈਸ ਆ ਇਸ ਤਰ੍ਹਾਂ ਨਿਕਲੂਗੀ। ਇਹਦੇ ਤੇ ਆਪਾਂ ਲਾ ਲਾਂਗੇ ਸਿਲਾਈ। ਇਹਦੇ ਤੇ ਆਪਾਂ ਪੈਰ ਪੈਰ ਦੀ ਬਿਲਕੁਲ ਨਾਲ ਨਾਲ ਸਿਲਾਈ ਲਾ ਲਾਂਗੇ। ਸਿਲਾਈ ਆਪਾਂ ਕੱਪੜੇ ਉੱਪਰ ਲਾਉਣੀ ਆ।
ਹਾਂਜੀ, ਆਹ ਦੇਖੋ, ਆਪਾਂ ਗੁੰਮ ਪਾਈਪਿੰਗ ਲਾ ਕੇ, ਗੁੰਮ ਲੈਸ ਲਾ ਕੇ, ਇੱਧਰ ਵੀ ਨਹੀਂ ਇਹਦੀ ਸਿਲਾਈ ਦਿਸਦੀ, ਇੱਧਰ ਵੀ ਨਹੀਂ, ਤੇ ਇਹ ਆਪਾਂ ਪੌਂਚਾ ਤਿਆਰ ਕੀਤਾ ਹੈ। ਇਹ ਤਰੀਕਾ ਸੀਗਾ ਆਪਣਾ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਹ ਦੇਖੋ ਜੀ, ਇਸ ਤਰ੍ਹਾਂ ਲਾਈ ਆਪਾਂ ਪੌਂਚਿਆਂ ਤੇ ਬਿਲਕੁਲ ਗੁੰਮ ਲੈਸ।